मनुष्य पर मनुष्य पर परिणाम गंभीरता की जो प्रतीति होवे है सो नहीं हुई चाहिए।
ਪਰਿਣਾਮ ਪਰਿਮਾਣ ਗੰਭੀਰਤਾ ਕੀ ਜੋ ਪ੍ਰਤੀਤੀ ਹੋਵੇ ਸੋ ਨਹੀਂ ਹੋਈ ਚਾਹੀਏ,
याते आकाश का प्रतिबिंब अंगीकार करना योग्य है और जो करे हैं कहे हैं रूप रहित पदार्थ का प्रतिबिंब नहीं होवे है सो भी नियम नहीं है।
ਕਰਨਾ ਯੋਗ ਹੈ। ਹੂੰ ਹੂੰ ਰੂਪ ਨਹੀਂ,
काहे ते रूप रहित जो शब्द ता शब्द है ताकि प्रतीत ध्वनि होवे है सो प्रतिध्वनि होवे है सो शब्द का प्रतिबिंब है।
ਹਾਂ, ਪ੍ਰਤੀਧਵਨੀ ਹੋਵੇ
या ते रूप रहित जो आकाश है ताका भी प्रतिबिंब बने है।
ਤਾਂ ਵੀ ਪ੍ਰਤੀਬਿੰਬ ਹੈ। ਹੂੰ
अथ मेघाकाश वर्णन दोहरा।
ਵਰਣਨ ਹੂੰ
जैसे घट अवकाश दे पुन तामै आभास।
ਜੋ ਮੇਘ ਅਵਕਾਸ਼ ਦੇ ਪੁਨ ਤਾਮੈ ਆਭਾਸ਼। ਜਿਹੜਾ ਮੇਘ ਆਕਾਸ਼ ਹੈ ਉਹਦਾ ਜਿਹੜਾ ਆਭਾਸ਼ ਹੈ, ਪਰਛਾਵਾਂ, ਪ੍ਰਤੀਬਿੰਬ, ਤਿਨ ਦੋਨੋਂ ਕੋ ਕਹਤੇ ਹੈ ਬੁੱਧੀਜਨ ਮੇਘ ਆਕਾਸ਼। ਆਭਾਸ਼ ਨੂੰ ਤੇ ਜਿਹੜਾ ਅਵਕਾਸ਼ ਖਾਲੀਪਨਾ ਆ ਉਹਨੂੰ ਬੁੱਧੀ ਜਨ ਪੁਰਸ਼ ਜਿਹੜੇ ਹੈ ਉਹਨੂੰ ਮੇਘ ਆਕਾਸ਼ ਕਹਿੰਦੇ ਆ। ਉਹ ਕਿਆ ਕਹਿੰਦਾ ਕਿ ਜਿਹੜੇ ਬੱਦਲ ਵਰਨ ਵਾਲੇ ਹੁੰਦੇ ਆ, ਮੇਘ ਜੋ ਬਾਦਲ ਇਨਕੋ ਜੋ ਆਕਾਸ਼ ਅਵਕਾਸ਼ ਦੇਵੇ ਹੈ, ਯਾਨੀ ਧਰਤੀ ਤੇ ਤਾਂ ਆਕਾਸ਼ ਦੇ ਉੱਪਰਲੇ ਹਿੱਸੇ ਵਿੱਚ ਜਿਹੜੇ ਬੱਦਲ ਵਰਨ ਵਾਲੇ ਤੁਰੇ ਫਿਰਦੇ ਹੈ, ਕਾਲੀਆਂ ਘਟਾਵਾਂ,
मेघ और मेघ के जल में जो आकाश का प्रतिबिंब है तिन दोनों को मेघाकाश कहे।
ਮੇਘ ਆਕਾਸ਼ ਕਹੇ ਹੈ। ਹਾਂ,
याके विखे को शंका करे है जो मेघ तो आकाश विखे है तिनु में जल और आकाश का प्रतिबिंब दिखे दिखे बिना कैसे जाने जाए।
ਤਿੰਨ ਮੈਂ ਬਿਨਾਂ ਜਾਣੇ ਜਾਵੇ ਹੈ।
ताका समाधान। दोहरा। बरखत मेघ अनंत जल उदक सहित एह हेत।
ਹਾਂ, ਹੁਣ ਉਹ ਕਹਿੰਦਾ ਵੀ ਜਿਹੜਾ ਮਹਾਕਾਸ਼ ਹੈ ਇਹ ਧਰਤੀ ਦੇ ਵਿਚਾਲੇ ਇੱਕ ਬੱਦਲ ਤੁਰਿਆ ਫਿਰਦਾ, ਉਹ ਮੇਘ ਬੱਦਲ ਮਤਲਬ ਪਾਣੀ ਵਾਲਾ ਬੱਦਲ ਹੈ, ਮੀਂਹ ਜਿਹੜਾ ਜਿਹਨੂੰ ਕਹਿੰਦੇ ਅਸੀਂ, ਅਨੰਤ ਜਲ ਲਿਆ ਕੇ ਸੁੱਟ ਦਿੰਦਾ ਉਹ, ਉਦਕ ਹੁੰਦਾ ਜਲ ਸਹਿਤ ਇਤ ਹੇਤ। ਉਹ ਪਾਣੀ ਕਿਤੇ ਲਿਆਇਆ ਹੀ ਹੈ, ਪਾਣੀ ਉਹਨੇ ਜਿਹੜਾ ਇੱਥੇ ਸੁੱਟਿਆ, ਮੀਂਹ ਪਿਆ, ਕਹਿੰਦੇ ਉਹ ਪਾਣੀ ਲਿਆਇਆ, ਉਹ ਪਾਣੀ ਦੇ ਸਹਿਤ ਸੀ। ਦਕ ਨਭ ਨਭ ਆਕਾਸ਼ ਬਿਨ ਆਵਾਸ਼ ਬਿਨ ਇਮ ਪ੍ਰਤੀਬਿੰਬ ਸਮੇਤ। ਕਹਿੰਦੇ ਇਸ ਤਰ੍ਹਾਂ ਨਭ ਆਕਾਸ਼ ਦੇ ਆਭਾਸ਼ ਮੈਂ ਨਾ ਜਿਹੜਾ ਪ੍ਰਤੀਬਿੰਬ ਹੈ ਉਹ ਤੋਂ ਬਿਨਾਂ ਇਹ ਪ੍ਰਤੀਬਿੰਬ ਉਹਦੇ ਸਹਿਤ ਹੀ ਹੈ। ਭਾਵ ਬੱਦਲ ਦੇ ਵਿੱਚ ਵੀ ਪਾਣੀ ਦਾ ਜਿਹੜਾ ਹੋਣਾ ਆ ਉਹ ਆਭਾਸ਼ ਹੈ।
ਹੂੰ।
यद्यपि मेघ विखे जल और आकाश प्रतिबिंब प्रत्यक्ष नहीं है, तथापि अनुमान करके जाने जावे है।
ਹਾਂ, ਪ੍ਰਤੱਖ ਨਹੀਂ ਹੈਗੇ। ਅਨੁਮਾਨ ਪ੍ਰਮਾਣ, ਸੁਤੇ ਪ੍ਰਮਾਣ, ਪ੍ਰਤੱਖ ਪ੍ਰਮਾਣ, ਉਪਮਾ ਪ੍ਰਮਾਣ, ਅਰਥਾਪਤੀ ਪ੍ਰਮਾਣ, ਹਾਂਜੀ, ਸ਼ਬਦ ਪ੍ਰਮਾਣ। ਇਹ ਪੰਜ ਪ੍ਰਮਾਣ ਹੈ। ਪੰਜ ਛੇਵਾਂ ਹੈਗਾ ਅਨੁਭਵ ਪ੍ਰਮਾਣ। ਹੂੰ।
मेघ जो जल की वृष्ट करे है, या ते ऐसा अनुमान होवे है।
ਹੂੰ।
जो मेघा विखे जल है जल है जो मेघा विखे जल ना होवे तो जल की वृष्ट मेघा से नहीं होवे।
तो जल की वृक्ष ਹਾਂ।
और मेघा विखे जल है सो आकाश के प्रतिबिंब सहित है।
ਸਹਿਤ ਹੈ,
काहे ते जो जल है जल होवे है सो आकाश के प्रतिबिंब ना प्रतिबिंब बिना नहीं होवे है।
ਬਿਨਾਂ ਨਹੀਂ ਹੋਵੇ।
या ते मेघा विखे जो जल है सो भी आकाश के प्रतिबिंब वाला है। इस रीति से मेघा विखे जल और आकाश के प्रतिबिंब का अनुमान होवे है। उदक उदक और दक ये दोनों जल के नाम है। अथ
ਉਦਕ, ਹੂੰ, ਡੱਕ ਕਹਿ ਦਿਓ ਜਾਂ ਉਦਕ ਕਹਿ ਦਿਓ, ਦੋਨੋਂ ਜਲ ਦਾ ਹੀ ਨਾਂ ਆ।
अच्छा।
ਜਿੱਦਾਂ ਵੱਖ ਵੱਖ ਭਾਸ਼ਾ ਵਿੱਚ ਇੱਕੋ ਇੱਕ ਸ਼ਬਦ ਦੇ ਬੜੇ ਨਾਂ ਨੇ।
ਅਥ ਅਥ ਮਹਾਕਾਸ਼ ਵਰਣਨ ਦੋਹਰਾ। ਬਾਹਰ ਭੀਤਰ ਏਕ ਰਸ ਵਿਆਪਕ ਜੋ ਨਭ
ਨਭ
ਨਭ ਰੂਪ,
ਰੂਪ।
ਰੂਪ।
ਆਕਾਸ਼ ਰੂਪ ਜਿਹੜਾ ਤੁਸੀਂ ਦੇਖੋ, ਉੱਥੇ ਵੀ ਲੱਗਦਾ ਟਾਂਡੇ ਦੇ ਅਗਲੇ ਪਾਸੇ, ਟਾਂਡੇ ਦੇ ਲਾਗੇ ਜੇ ਧਰਤੀ ਨਾਲ ਮਿਲ ਗਿਆ, ਨਹੀਂ ਮਿਲਿਆ। ਜਿੱਦਾਂ ਗਾਂਹ ਜਾਓ ਤੇ ਉੱਥੇ ਦੂਰ ਹੀ ਮਿਲਦਾ, ਮਿਲਦਾ ਕਿਤੇ। ਇਹ ਵਿਆਪਕਤਾ ਹੈ ਆਕਾਸ਼ ਦੀ, ਪਰ ਇਹ ਜੜ ਹੈ ਤੇ ਆਤਮਾ ਜਿਹੜੀ ਹੈ ਚੇਤਨ ਹੈ। ਹੈਂ ਜੀ, ਆਕਾਸ਼ ਵਿਆਪਕ ਹੁੰਦਾ ਹੋਇਆ ਵੀ ਜੜ ਹੈ।
ਮਹਾ
ਹੂੰ।
ਮਹਾਕਾਸ਼ ਤਾ ਕੂ ਕਹੈ ਕੋ ਵਿਦ ਬੁੱਧ ਅਨੂਪ।
ਕਹਿੰਦੇ ਜਿਹੜੇ ਅਨੂਪ ਮਨ ਉਪਮਾ ਸੇ ਰਹਿਤ ਬੁੱਧੀ ਵਾਲੇ ਪੁਰਸ਼ ਹੈ, ਬੁੱਧੀਮਾਨ ਹੈ, ਉਹ ਕੋਵਿਦ ਮਨਾ, ਕੋਵਿਦ ਹੁੰਦਾ ਬ੍ਰਾਹਮਣ, ਵਿਦਵਾਨ ਬ੍ਰਾਹਮਣ, ਇਹ ਸਾਰੇ ਨੂੰ ਮਹਾਕਾਸ਼ ਕਹਿੰਦੇ ਆ। ਹੂੰ।
ਟੀਕਾ। ਬਾਹਰ ਭੀਤਰ ਸਾਰੇ ਏਕ ਰਸ ਵਿਆਪਕ ਜੋ ਨਭ ਕਹੀਏ ਆਕਾਸ਼ ਕਾ ਸਰੂਪ ਹੈ, ਤਾਕੂ ਅਨੂਪ ਕਹੀਏ ਅਦਭੁਤ ਬੁੱਧ ਵਾਲੇ ਪੰਡਿਤ ਮਹਾਕਾਸ਼ ਕਹੇ ਹੈ।
ਲੋਕ। ਹੂੰ।
ਦੋਹਰਾ। ਚਤੁਰਭਾਂਤ ਨਭ ਕੇ ਕਹੇ ਲੱਛਣ ਸ਼ਰੁਤ ਅਨੁਸਾਰ।
ਕਹਿੰਦੇ ਵੇਦਾਂ ਦੀਆਂ ਸ਼ਰੂਤੀਆਂ ਦੇ ਅਨੁਸਾਰ ਜਿਹੜੇ ਆਕਾਸ਼ ਦੇ ਚਾਰ ਭੇਦ ਸੀਗੇ, ਘਟਾਕਾਸ਼, ਜਲਾਕਾਸ਼,
ਗੁਡਾਕਾਸ਼।
ਮਹਾਕਾਸ਼ ਤੇ ਘਟਾਕਾਸ਼। ਇਹ ਚਾਰ ਜਿਹੜੇ ਆਕਾਸ਼ ਦੇ ਭੇਦ ਜਿਹੜੇ ਸੀ, ਉਹ ਸ਼ਰੂਤੀ ਸ਼ਰੂਤੀਆਂ ਅਨੁਸਾਰ ਕਹਿੰਦੇ, ਮੇਰੀ ਉਕਤੀ ਨਹੀਂ ਹੈਗੀ, ਵੇਦ ਦੀਆਂ ਸ਼ਰੂਤੀਆਂ ਕਹਿ ਰਹੀਆਂ ਨੇ, ਉਹਨਾਂ ਅਨੁਸਾਰ ਮੈਂ ਕਹੇ ਨੇ।
ਅਬ ਚੇਤਨ ਕੇ ਸਿੱਖ ਸੁਨ ਜਾਸੂ ਲਹੈ ਵਿਚਾਰ।
ਹੇ ਸ਼ਿਸ਼, ਹੁਣ ਜਿਹੜਾ ਤੇਰੇ ਵਿੱਚ ਚੇਤਨ ਹੈ ਉਹਦੇ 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 ਬਾਰੇ ਵੀ ਸੁਣ ਤੂੰ, ਜਿਹਦੇ ਕਰਕੇ ਤੈਨੂੰ ਪਤਾ ਲੱਗਣ ਤੋਂ ਬਾਅਦ ਤੇਰੇ ਵਿਚਾਰ ਜਿਹੜੇ ਹੈ ਨਾ, ਉਹ ਤੇਰੇ ਵਿਚਾਰਾਂ ਦੀ ਪੁਸ਼ਟੀ ਹੋ ਜਾਏਗੀ, ਭਾਵ ਤੇਰੇ ਜਿਹੜੇ ਮਨ ਦੀ ਸ਼ੰਕਾ ਖਤਮ ਹੋ ਜਾਏਗੀ, ਉਹ ਵੀ ਤੂੰ ਸੁਣਨਾ ਕਰ।
ਅਥ ਕੁਟਸਥ ਵਰਣੰ ਦੋਹਰਾ। ਮਤ ਮਤ ਵਾ ਵਿਆਸ ਅਗਿਆਨ ਕੋ
ਮਤ ਵਾ
ਹੂੰ
ਅਧਿਸ਼ਠਾਨ ਚੇਤੰਨ।
ਮਤ ਵਾ ਵਿਅਸ਼ਟੀ ਅਗਿਆਨ ਕੋ ਅਧਿਸ਼ਠਾਨ ਚੇਤਨ। ਇੱਕ ਸਮਸ਼ਟੀ ਹੁੰਦਾ, ਇੱਕ ਵਿਅਸ਼ਟੀ ਹੁੰਦਾ। ਵਿਅਸ਼ਟੀ ਹੁੰਦਾ ਥੋੜਾ, ਜਿਹੜਾ ਮਤ ਬੁੱਧੀ ਵਿੱਚ ਥੋੜਾ ਜਿਹਾ ਅਗਿਆਨ ਹੈ ਨਾ, ਉਹ ਅਧਿਸ਼ਠਾਨ ਚੇਤਨਿਆ, ਉਹਦਾ ਅਧਿਸ਼ਠਾਨ ਚੇਤਨਿਆ ਹੈ। ਪਿੱਛੇ ਤੁਸੀਂ ਕੱਲ੍ਹ ਪੜ੍ਹਿਆ ਸੀਗਾ ਕਿ ਜਿਹੜਾ ਅਗਿਆਨ ਹੈ ਉਹ ਵੀ ਚੇਤਨਿਆ ਦੇ ਆਸਰੇ ਰਹਿੰਦਾ, ਔਰ ਅਗਿਆਨ ਅਗਿਆਨ ਹੀ ਉਪਾਦਾਨ ਕਾਰਨ ਹੈ ਸੰਸਾਰ ਦਾ। ਹਾਂਜੀ, ਕੱਲ੍ਹ ਪੜ੍ਹਿਆ ਸੀ।
ਜੀ।
ਹਾਂਜੀ, ਉਹ ਕਹਿੰਦਾ, ਇਹ ਕਹਿੰਦਾ ਆ ਕਿ ਜਿਹੜਾ ਮਤ ਬੁੱਧੀ ਬਾ ਵਿਅਸ਼ਟੀ ਅਗਿਆਨ ਹੈ, ਸਮਸ਼ਟੀ ਤੇ ਵਿਅਸ਼ਟੀ ਮਤਲਬ ਥੋੜਾ, ਸਮਸ਼ਟੀ ਸਾਰਾ, ਜਿਹੜਾ ਅਗਿਆਨ ਹੈ ਉਹ ਅਧਿਸ਼ਠਾਨ ਚੇਤਨ ਦੇ ਆਸਰੇ ਹੀ ਹੈ।
ਬਹੁਤ।
ਹਾਂਜੀ, ਘਟਾਕਾਸ਼ ਸਮ ਮਾਨੀਏ ਜੋ ਕੁਟਸਥ ਅਜਨ, ਜਿੱਦਾਂ ਘੜੇ ਕਰਕੇ ਘਟਾ ਆਕਾਸ਼ ਪ੍ਰਤੀਤੀ ਹੋਇਆ, ਕਹਿੰਦੇ ਇਸੇ ਤਰ੍ਹਾਂ ਨੂੰ ਜਾਣੋ।
ਜਾ
ਔਰ ਕੁਟਸਥ ਅਜਨਿਆ, ਜਿਹੜਾ ਕੁਟਸਥ ਹੈ ਨਾ, ਉਹ ਨਹੀਂ ਕਿਸੇ ਦਾ ਆਸ਼ਰਾ, ਉਹ ਨਹੀਂ ਪੈਦਾ ਹੋਇਆ ਜੀ।
बुद्ध अथवा व्यष्टि अज्ञान का जो अधिष्ठान चेतन है सो कुटस्थ कहिए है।
ਉਹ ਕੁਟਸਥ ਕਹੀਏ। ਹੂੰ
जा पक्ष में बुद्धि सहित चेतन जीव है ता पक्ष में बुद्धि का अधिष्ठान कुटस्थ कहिए है, और जा पक्ष में व्यष्टि अज्ञान सहित चेतन जीव कहिए है ता पक्ष में व्यष्टि अज्ञान का जो अधिष्ठान है सो कुटस्थ कहिए है।
ਉਹ ਕੁਟਸਥ। ਇਹ ਇਹ ਚੇਤੇ ਕਰਨ ਵਾਲਾ ਆ, ਫੇਰ ਗਾਂਹ ਗੱਲ ਚੱਲੂਗੀ। ਹੂੰ ਜਾਂ ਸਥਾਨ ਵਿਖੇ ਸਿਧਾਂਤ ਹੈ। ਹੂੰ
या स्थान विखे यह सिद्धांत है, जीव पने का जो विशेष विशेषण है ताकि अधिष्ठान का नाम कुटस्थ कहिए है, सो कुटस्थ अजन्य है, उत्पत्त है, उत्पत्त से रहित है। यहाँ का अभिप्राय यह है, ब्रह्म स, ब्रह्म ब्रह्म से न्यारा जैसे चिदाभास उत्पत्त है होवे उत्पत्त होवे है, तैसे यह उत्प, उत्पत्त उत्पन्न नहीं हुआ, किंतु ब्रह्म रूपी है।
से भ्रम से न्यारा जैसे।
जैसे घटाकाश महाकाश से न्यारा न्यारा ही
ਨਹੀਂ ਹੋਵੇ।
ਨਹੀਂ।
न्यारा नहीं ਹੋਏਗਾ, किंतु महाकाश स्वरूप है।
ਨਹੀਂ ਹੋਏਗਾ, ਕਿੰਤੂ ਮਹਾਕਾਸ਼ ਰੂਪ ਹੈ।
यह जो
ਆ ਘਟਾਕਾਸ਼ ਵਿਆਧੀ ਉਪਾਧੀ ਭੇਦ ਕਰਕੇ ਹੈ। ਵੈਸੇ ਤਾਂ ਜਿਹੜਾ ਘਟਾਕਾਸ਼ ਹੈ, ਮਹਾਕਾਸ਼ ਦਾ ਪ੍ਰਤੀਬਿੰਬ ਦਾ ਰੂਪ ਹੈ।
ਵੈਸੇ ਸੇਮ ਹੈ ਜੀ, ਪ੍ਰਤੀਬਿੰਬ ਹੀ ਪੈ ਰਿਹਾ
ਬਿੰਬ ਜਿਹੜਾ, ਪ੍ਰਤੀਬਿੰਬ ਜਿਹੜਾ ਆ, ਉਹ ਬਿੰਬ ਤੋਂ ਕਦੇ ਭਿੰਨ ਨਹੀਂ ਹੁੰਦਾ, ਉਹਦਾ ਹੀ ਸਰੂਪ ਹੁੰਦਾ।
ਜੀ। ਜੀ।
ਮਹਾਰਾਜ ਨੇ ਬਾਣੀ ਕਿਹਾ, ਜੋ ਪ੍ਰਤੀਬਿੰਬ ਬਿੰਬ ਕੋ ਮਿਲੀ ਹੈ, ਉਹਦੇ ਕੁੰਭ ਵਗੈਰਾ ਦਾ।
ਜੀ।
ਜਿੰਨਾ ਚਿਰ ਘੜਾ ਖੜਾ ਆ, ਉਹਦੇ 'ਚ ਪਾਣੀ ਹੈ, ਉਦੋਂ ਤੱਕ ਤੁਹਾਨੂੰ ਪ੍ਰਤੀਬਿੰਬ ਨਜ਼ਰ ਆਏਗਾ। ਬਿਗਰਾਨਾ ਘੜੇ ਨੂੰ ਤੋੜ ਦਿਓ, ਚੁੱਕ ਕੇ ਛਾਵੇਂ ਰੱਖ ਦਿਓ, ਪਾਣੀ ਡੋਲ੍ਹ ਦਿਓ, ਕਹਿੰਦੇ ਫੇਰ ਜਿਹੜਾ ਉਹਦੇ ਵਿੱਚ ਘਟਾ ਆਕਾਸ਼ ਘੜਾ ਦੇਦਾ, ਉਹ ਨਹੀਂ ਹੋਏਗਾ। ਗਿਆ ਨਹੀਂ ਕਿਤੇ। ਪਾਣੀ ਉਪਾਧੀ ਕਰਕੇ, ਘੜੇ ਦੀ ਉਪਾਧੀ ਕਰਕੇ ਨਜ਼ਰ ਆਉਂਦਾ ਸੀ, ਉਹ ਉਪਾਧੀ ਦੂਰ ਕਰਤੀ। ਇਸ ਵਾਸਤੇ ਘਟੇ ਆਕਾਸ਼ ਵਾਲਾ ਜਿਹੜਾ ਘੜੇ ਦਾ ਆਕਾਸ਼ ਹੈ, ਮਹਾਕਾਸ਼ ਰੂਪੀ ਹੋ ਗਿਆ।
यह जो कूटस्थ है सोई आत्म पद का लक्षण लक्षण है, लक्षण अर्थ है और याही को प्रत्यक्ष कहे है और याही को निज स्वरूप कहे है और याही जीव साक्षी है।
ਲਕਸ਼ ਅਰਥ ਹੈ ਪ੍ਰਤੱਖ। ਹਾਂ, ਹੂੰ, ਠੀਕ ਹੈ।
आत।
ਇਹ ਇਹ ਜਿਹੜਾ ਇਹਨੂੰ ਇਹਨੂੰ ਥੋੜ੍ਹਾ ਯਾਦ ਕਰ ਲਈਓ।